ਤੇ ਸਭ ਤੋਂ ਪਹਿਲਾਂ ਮਾਤਾ ਰਾਣੀ ਦੇ ਨਵਰਾਤਰੇ ਜਿਹੜੇ ਚੱਲ ਰਹੇ, ਤੁਹਾਨੂੰ ਨਵਰਾਤਰਿਆਂ ਦੀਆਂ ਲੱਖ ਲੱਖ ਮੁਬਾਰਕਾਂ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਠੀਕ ਹੈ ਜੀ। ਬਾਕੀ ਗਰਮੀ ਦਾ ਅੱਗੋਂ ਪਿਆ ਫਰਕ ਹੁਣ ਥੋੜ੍ਹਾ ਬਹੁਤਾ ਜੀ। ਤੇ ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ। ਤੇ ਅੱਗੋਂ ਹੁਣ ਸਿਆਲ ਦਾ ਜਿਹੜਾ ਸੀਜ਼ਨ ਜਿਹੜਾ ਸ਼ੁਰੂ ਹੋ ਜਾਣਾ ਥੋੜ੍ਹੇ ਦਿਨਾਂ ਤੱਕ, ਤੇ ਉਸ ਤੋਂ ਬਾਅਦ ਫਿਰ ਕੰਬਲ ਵੀ ਚੱਲਣਗੇ, ਰਜ਼ਾਈਆਂ ਚੱਲਣਗੀਆਂ, ਤਲਾਈਆਂ ਚੱਲਣਗੀਆਂ, ਤੇ ਇਹ ਸਾਰਾ ਸਿਸਟਮ ਜਿਹੜਾ ਚੱਲੇਗਾ। ਏਸੀ ਦੇ ਕਵਰ ਚੱਲਣਗੇ, ਕਿਉਂਕਿ ਏਸੀ ਹੁਣ ਥੋੜ੍ਹੇ ਦਿਨਾਂ ਤੱਕ ਬੰਦ ਹੋ ਜਾਣੇ ਆ। ਤੁਸੀਂ ਵੀ ਕੋਈ ਏਸੀ ਦਾ ਕਵਰ ਮੰਗਾਉਣਾ ਹੋਵੇ ਤੇ ਏਸੀ ਦੇ ਕਵਰ ਆਪਣੇ ਕੋਲ ਹੁੰਦੇ ਆ, ਤੇ ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਹੋਮ ਡਿਲੀਵਰੀ ਮੰਗਾ ਸਕਦੇ ਹੋ। ਵਾਸ਼ਿੰਗ ਮਸ਼ੀਨ ਦਾ ਕਵਰ ਚਾਹੀਦਾ ਤਾਂ ਉਹ ਵੀ ਤੁਸੀਂ ਮੰਗਾ ਸਕਦੇ ਹੋ, ਕਿਉਂਕਿ ਇਹ ਕਵਰ ਪਾਉਣ ਦੇ ਨਾਲ ਜਿਹੜੀਆਂ ਚੀਜ਼ਾਂ ਜਿਹੜੀਆਂ ਬਚੀਆਂ ਰਹਿੰਦੀਆਂ। ਬਾਕੀ ਬੈੱਡ ਸ਼ੀਟਾਂ ਦਾ ਤੁਹਾਨੂੰ ਪਤਾ ਉਹ ਚੱਲ ਹੀ ਰਹੀਆਂ, ਮੰਜੇ ਦੇ ਕਵਰ ਵੀ ਵਧੀਆ ਤਰੀਕੇ ਨਾਲ ਚੱਲ ਰਹੇ ਜੀ। ਕਾਫੀ ਜਿਹੜੇ ਆਰਡਰ ਆਉਂਦੇ ਲੋਕਾਂ ਦੇ ਤੇ ਪਾਰਸਲ ਕਰਕੇ ਭੇਜ ਦਈਦੇ ਆ। ਤੁਸੀਂ ਵੀ ਕੋਈ ਸਮਾਨ ਮੰਗਾਉਣਾ ਹੋਵੇ, ਪਾਰਸਲ ਕਰਾਉਣਾ ਹੋਵੇ, ਅਗਰ ਲਾਗੇ ਦਾ ਤੁਹਾਡਾ ਏਰੀਆ ਦਾ, ਤੁਹਾਨੂੰ ਹੋਮ ਡਿਲੀਵਰੀ ਆਪਾਂ ਦੇ ਕੇ ਆਵਾਂਗੇ ਜੀ। ਅਗਰ ਤੁਹਾਡਾ ਏਰੀਆ ਦੂਰ ਏ ਤੇ ਤੁਹਾਨੂੰ ਪਾਰਸਲ ਕਰਕੇ ਭੇਜ ਦਿੱਤਾ ਜਾਏਗਾ। ਕੱਲ੍ਹ ਹੀ ਇੱਕ ਹੋਰ ਜਿਹੜਾ ਆਰਡਰ ਆਇਆ ਜੀ ਮਾਛੀਵਾੜੇ ਤੋਂ, ਉਹਨਾਂ ਨੇ ਮੰਗਾਉਣੇ ਆ ਮੰਜੇ ਦੇ ਕਵਰ। ਇੱਕ ਹੋਰ ਆਰਡਰ ਆਇਆ ਸਾਨੂੰ ਸੋਫਾ ਸੈੱਟ ਦਾ ਜੀ। ਸੋਫਾ ਸੈਟ ਕੰਪਲੀਟ ਦਾ ਜਿਹੜਾ ਮੈਨੂੰ ਆਇਆ ਜਿਹੜਾ ਉਹ ਆਰਡਰ ਜੀ। ਤੇ ਲਓ ਜੀ, ਸੋਫਾ ਸੈੱਟ ਲਿਆ ਕੇ ਆਪਾਂ ਬੱਧੇ ਆ, ਦੋ ਸੈੱਟ ਉਹਨਾਂ ਮੰਗਾਏ ਆ 7 ਸੀਟਰ ਦੇ। ਤੇ ਆਹ ਦੇਖੋ ਜੀ, ਇਹ ਦੋ ਸੈੱਟ ਉੱਪਰ ਬੱਧੇ ਹੋਏ, ਦੋ ਸੈੱਟ 'ਚ ਹੁੰਦੇ ਆ। ਇਹਦੇ ਨਾਲ ਹੁੰਦਾ ਕੀ ਏ ਕਿ ਪੂਰਾ ਜਿਹੜਾ ਸੋਫਾ ਸੈੱਟ ਕੰਪਲੀਟ ਹੁੰਦਾ, ਇਕੱਲੇ ਪੈਰ ਲੱਭਦੇ ਆ, ਅੱਗੋਂ ਵੀ ਤੇ ਪਿੱਛੋਂ ਵੀ ਸਾਰਾ ਢੱਕਿਆ ਜਾਂਦਾ। ਗੱਡੀ ਆਪਣੀ ਬਿਲਕੁਲ ਲੋਡ ਕੀਤੀ ਹੋਈ ਹੈ। ਤੇ ਅੱਜ ਦੇ ਕੇ ਆਵਾਂਗੇ ਸੋਫਾ ਸੈੱਟ ਦੇ ਕਵਰ ਪਿੰਡ ਪੁਰਾਣੀ ਕਿੜੀ। ਬਾਕੀ ਹੋਰ ਸੁਣਾਓ, ਸਭ ਠੀਕ ਠਾਕ? ਰਜ਼ਾਈਆਂ ਚਾਹੀਦੀਆਂ ਹੋਈਆਂ, ਡਬਲ ਬੈੱਡ ਦੀਆਂ ਰਜ਼ਾਈਆਂ, ਸਿੰਗਲ ਬੈੱਡ ਦੀਆਂ ਰਜ਼ਾਈਆਂ, ਉਹ ਵੀ ਲੋੜ ਹੋਵੇ ਤੇ ਤੁਸੀਂ ਆਨਲਾਈਨ ਮੰਗਾ ਸਕਦੇ ਹੋ। ਤੇ ਬਾਕੀ ਆਪਣਾ ਨੰਬਰ ਹੈ 9855300769। ਔਰ ਆਪਣਾ ਪਿੰਡ ਹੈ ਬਸਰਾਵਾਂ, ਕਾਦੀਆਂ ਤੇ ਹਰਚੋਵਾਲ ਦੇ ਬਿਲਕੁਲ ਸੈਂਟਰ ਦੇ ਵਿੱਚ ਪਿੰਡ ਬਸਰਾਵਾਂ ਹੈ। ਆਉਂਦਾ ਜਾਂਦਾ ਵੀ ਤੁਸੀਂ ਫੋਨ ਕਰਕੇ ਚੀਜ਼ ਇੱਥੋਂ ਲੈ ਸਕਦੇ ਜੀ। ਬਾਕੀ ਸਾਡਾ ਯੂਟਿਊਬ ਚੈਨਲ ਹੈ ਜੀ Tarlok Surekha, ਸਾਡੇ ਚੈਨਲ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਔਰ ਤੁਹਾਨੂੰ ਪੂਰੀ ਡਿਸਕਾਊਂਟ ਜਿਹੜੀ ਦਿੱਤੀ ਜਾਏਗੀ। ਪਰ ਸ਼ਰਤ ਇਹ ਆ ਕਿ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ ਔਰ ਦੋ ਚੌਂ ਬੰਦਿਆਂ ਨੂੰ ਸ਼ੇਅਰ ਵੀ ਕੀਤਾ ਹੋਣਾ ਚਾਹੀਦਾ ਲਿੰਕ ਦਾ, ਠੀਕ ਹੈ ਜੀ। ਸਾਡਾ ਇੰਸਟਾਗ੍ਰਾਮ ਚੈਨਲ ਹੈ ਜੀ ਤਰਲੋਕ ਸੁਰੇਖਾ, ਉਹ ਵੀ ਵਧੀਆ ਚੱਲ ਰਿਹਾ ਜੀ, ਨਵਾਂ ਚੈਨਲ ਹੈ। ਉਹਦੇ ਉੱਤੇ ਕਾਫੀ ਆਪਣੇ ਵਿਊ ਜਿਹੜੇ ਵਾਇਰਲ, ਵੀਡੀਓ ਜਿਹੜੀ ਵਾਇਰਲ ਹੋ ਰਹੀ। ਇੱਕ ਸਾਡੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਪਿੰਡ ਮੱਲੀਆਂ ਫਕੀਰਾਂ ਦੀ ਵੀਡੀਓ ਵੇ, ਜਿਹੜਾ ਕਿ ਮੰਜੇ ਦੇ ਕਵਰ ਉੱਪਰ ਮੈਂ ਕਵਰ ਚੜ੍ਹਾ ਕੇ ਦੱਸ ਰਿਹਾ, ਉਹਦਾ ਵਿਊ ਜਿਹੜਾ ਤਕਰੀਬਨ 4,70,000 ਪਲੱਸ ਜਿਹੜਾ ਉਹ ਆ ਚੁੱਕਾ ਜੀ। ਇਸ ਕਰਕੇ ਵਧੀਆ ਤੁਹਾਡਾ ਰਿਸਪੌਂਸ ਤੁਹਾਡੇ ਸਾਰਿਆਂ ਦਾ ਜੀ। ਹਾਂਜੀ, ਬਾਕੀ ਤੁਸੀਂ ਵੀ ਕੋਈ ਸਮਾਨ ਮੰਗਾਉਣਾ ਹੋਵੇ ਤੇ ਤੁਸੀਂ ਮੰਗਾ ਸਕਦੇ, ਆਨਲਾਈਨ ਵੀ, ਹੋਮ ਡਿਲੀਵਰੀ ਵੀ। ਬਾਕੀ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡਾ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ। ਇੱਕ ਵਾਰ ਫੇਰ ਦੱਸ ਦਈਏ ਕਿ ਹੁਣ ਅੱਗੋਂ ਰਜਾਈਆਂ ਦਾ ਸੀਜ਼ਨ ਚੱਲਣੇ, ਕੰਬਲ ਚੱਲਣੇ ਆ, ਠੀਕ ਹੈ ਜੀ। ਕੰਬਲ ਤੁਸੀਂ ਚਾਹੇ ਡਬਲ ਬੈੱਡ ਦਾ ਲੈਣਾ, ਚਾਹੇ ਸਿੰਗਲ ਬੈੱਡ ਦਾ ਲੈਣਾ, ਤੇ ਤੁਸੀਂ ਮੰਗਾ ਸਕਦੇ ਹੋ। ਲਓ ਜੀ, ਰਾਜਵੀਰ ਕੌਰ ਸਾਡੀ ਭੈਣ ਇਸ ਵੀਡੀਓ ਨੂੰ ਜਿਹੜੀ ਵਾਚ ਕਰ ਰਹੀ। ਭੈਣ ਜੀ, ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਤੁਸੀਂ ਕੋਈ ਮੰਗਵਾਉਣਾ ਹੋਵੇ ਜੀ, ਰਜਾਈਆਂ ਮੰਗਵਾਉਣੀ ਹੋਣ, ਤਲਾਈਆਂ ਮੰਗਵਾਉਣੀਆਂ ਹੋਣ, ਬੈੱਡ ਸ਼ੀਟਾਂ ਮੰਗਵਾਉਣੀਆਂ ਹੋਣ, ਤੇ ਏਸੀ ਦੇ ਕਵਰ ਮੰਗਵਾਉਣੇ ਹੋਣ, ਮੰਜੇ ਦੇ ਕਵਰ ਮੰਗਵਾਉਣੇ ਹੋਣ, ਸੋਫਾ ਸੈੱਟ ਦੇ ਕਵਰ ਮੰਗਵਾਉਣੇ ਹੋਣ, ਤੁਸੀਂ ਮੰਗਾ ਸਕਦੇ ਹੋ ਜੀ। ਸਾਡੀ ਭੈਣ ਰਾਜਵੀਰ ਕੌਰ ਇਸ ਵੀਡੀਓ ਨੂੰ ਵਾਚ ਕਰ ਰਹੀ ਹੈ। ਸਤਿ ਸ੍ਰੀ ਅਕਾਲ ਭੈਣਾ, ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ। ਹਰ ਇੱਕ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੁੰਦੀ ਹੈ। ਹੈਂਡਲੂਮ ਦਾ ਤੁਸੀਂ ਕੋਈ ਵੀ ਸਮਾਨ ਲੈਣਾ ਹੋਵੇ ਤੇ ਤੁਸੀਂ ਮੰਗਾ ਸਕਦੇ ਹੋ। ਤੇ ਅੱਜ ਦਾ ਆਰਡਰ ਜਿਹੜਾ ਹੈਗਾ ਜੀ, ਹਰਚੋਵਾਲ ਤੋਂ, ਹਰਚੋਵਾਲ ਤੋਂ 5-6 ਕਿਲੋਮੀਟਰ ਅੱਗੇ ਪਿੰਡ ਹੈਗਾ ਜੀ ਪੁਰਾਣੀ ਕਿੜੀ, ਉੱਥੇ ਦੇ ਕੇ ਆਓ ਡੇਰੇ ਉੱਤੇ 7 ਸੀਟ ਸੋਫਾ ਸੈੱਟ ਦੇ ਕੰਪਲੀਟ ਕਵਰ। ਹਾਂਜੀ, ਹਾਂਜੀ ਭੈਣਾ, ਕੰਬਲਾਂ ਦਾ ਰੇਟ ਵੱਖ-ਵੱਖ ਰੇਟ ਹੈ ਜੀ। ਜਿਹੜਾ ਨਾਰਮਲ ਕੰਬਲ ਉਹ 500 ਤੋਂ ਸ਼ੁਰੂ ਹੋ ਜਾਂਦਾ ਡਬਲ ਬੈੱਡ ਦਾ, ਤੇ 4-5 ਹਜ਼ਾਰ ਤੱਕ ਜਿੰਨਾ ਮਰਜ਼ੀ ਤੁਸੀਂ ਲੈ ਲਓ, ਠੀਕ ਹੈ ਜੀ। ਡਬਲ ਬੈੱਡ ਦਾ ਕੰਬਲ 500 ਤੋਂ ਸ਼ੁਰੂ ਹੋ ਜਾਂਦਾ ਹੈ, ਤੇ ਉਸ ਤੋਂ ਬਾਅਦ ਜਿੰਨਾ ਮਰਜ਼ੀ ਤੁਸੀਂ ਭਾਰਾ ਲੈ ਲਓ। ਵਧੀਆ ਕੰਬਲ ਜਿਹੜਾ ਰਜਾਈ ਦੇ ਲੈਵਲ ਦਾ ਚਾਹੀਦਾ, ਉਹ ਤਕਰੀਬਨ 2100-2200 ਰੁਪਏ ਦਾ ਤੁਹਾਨੂੰ ਮਿਲ ਜਾਏਗਾ। ਵਧੀਆ ਕੰਬਲ ਡਬਲ ਬੈੱਡ ਦਾ 2100-2200 ਰੁਪਏ ਦਾ ਤੁਹਾਨੂੰ ਜਿਹੜਾ ਮਿਲ ਜਾਏਗਾ, ਠੀਕ ਹੈ ਜੀ।
ਬਾਕੀ ਕੰਬਲਾਂ ਦੇ ਵੱਖੋ ਵੱਖ ਰੇਟ ਹੈਗੇ, ਵੱਖੋ ਵੱਖ ਉਹਨਾਂ ਦੇ ਬ੍ਰਾਂਡ ਹੈਗੇ ਆ। ਬਾਕੀ ਤੁਸੀਂ ਕੋਈ ਮੰਗਵਾਉਣਾ ਹੋਵੇ ਸੌਦਾ ਤੇ ਫੋਨ ਕਰਕੇ ਤੁਸੀਂ ਮੰਗਾ ਸਕਦੇ ਹੋ, ਸਲਾਹ ਲੈ ਸਕਦੇ ਹੋ। ਤੇ ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਸਾਡੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਠੀਕ ਹੈ ਜੀ। ਧੰਨਵਾਦ ਜੀ।